ਖੁਦਾ ਦੇ ਪਿਆਰੇ ਲੋਕੋ, ਤੋਂ ਮੈਂ ਅੱਜ ਹਸਪੀਟਲ 'ਚ ਆਇਆ ਹਾਂ। ਤੋ ਆਪ ਦੇਖ ਸਕਦੇ ਹਸਪੀਟਲ ਨੂੰ ਕਿ ਵੱਖ-ਵੱਖ ਤਰ੍ਹਾਂ ਦੇ ਲੋਕ ਇਸ ਜਗ੍ਹਾ ਤੇ ਆ ਰਹੇ ਹਨ ਇਲਾਜ ਕਰਵਾਉਣ ਦੇ ਲਈ। ਅਸੀਂ ਦੇਖ ਸਕਦੇ ਹਾਂ ਕਿ ਭਾਵੇਂ ਇਹ ਹੋਸਪਿਟਲ ਤੇ ਭਾਵੇਂ ਹੋਰ ਕੋਈ ਹੋਸਪਿਟਲ ਆ, ਹਰ ਹੋਸਪਿਟਲ 'ਚ ਹਰ ਤਰ੍ਹਾਂ ਦਾ ਵੱਖੋ ਵੱਖ ਡਾਕਟਰ ਹੁੰਦਾ ਹੈ, ਜੋ ਕਿ ਵੱਖ ਵੱਖ ਤਰ੍ਹਾਂ ਦੀ ਮੈਡੀਸਿਨ ਦਿੰਦਾ ਹੈ। ਕੋਈ ਐਕਸਰੇ ਕਰਦਾ ਹੈ, ਕੋਈ ਦਵਾਈ ਲਿਖ ਕੇ ਦਿੰਦਾ ਹੈ, ਕੋਈ ਦਵਾਈ ਦਿੰਦਾ ਹੈ ਅਤੇ ਕੋਈ ਓਪਰੇਸ਼ਨ ਕਰਦਾ ਹੈ, ਕਿ ਹਰ ਤਰ੍ਹਾਂ ਦਾ ਵੱਖੋ ਵੱਖ ਡਾਕਟਰ ਹੁੰਦਾ ਹੈ। ਜਦੋਂ ਅਸੀਂ ਹੋਸਪਿਟਲਾਂ 'ਚ ਦੇਖਦੇ ਹਾਂ ਜਿਸ ਤਰ੍ਹਾਂ ਦੀ ਉਹਨਾਂ ਦੀ ਡਿਊਟੀ ਹੁੰਦੀ ਹੈ, ਅਤੇ ਜਦੋਂ ਅਸੀਂ ਬਾਈਬਲ 'ਚ ਦੇਖਦੇ ਹਾਂ ਤਾਂ ਬਾਈਬਲ 'ਚ ਮਰਕੁਸ ਪੰਜ ਦੀ ਪੰਜੀ ਆਇਤ 'ਚ ਇੱਕ ਔਰਤ ਸੀ ਜਿਸ ਨੂੰ ਬਹੁਤ ਭੈੜੀ ਬਿਮਾਰੀ ਸੀ, ਜਿਸ ਨੂੰ ਕੋਈ ਵੀ ਠੀਕ ਨਹੀਂ ਕਰ ਸਕਿਆ, ਪਰ ਜਦੋਂ ਉਸਨੇ ਯੀਸ਼ੂ ਦਾ ਪੱਲਾ ਛੂਹ ਲਿਆ ਤਾਂ ਉਹ ਚੰਗੀ ਹੋ ਗਈ। ਅਤੇ ਜਦੋਂ ਅਸੀਂ ਦੇਖਦੇ ਹਾਂ ਮੱਤੀ ਅੱਠ ਦੀ ਪੰਜ ਹੈ, ਤਾਂ ਉਸ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਸੂਬੇਦਾਰ ਦਾ ਨੌਕਰ ਜਿਹੜਾ ਬੜਾ ਬਿਮਾਰ ਸੀ, ਜਦੋਂ ਯੀਸ਼ੂ ਮਸੀਹ ਨੇ ਵਰਡ ਬੋਲਿਆ ਤਾਂ ਉਸੇ ਵੇਲੇ ਚੰਗਾ ਹੋ ਗਿਆ। ਕਿਉਂਕਿ ਸਾਡਾ ਖੁਦਾ ਜਿਹੜਾ ਡਾਕਟਰਾਂ ਦਾ ਡਾਕਟਰ ਵਾ, ਉਹ ਹਰ ਇੱਕ ਬਿਮਾਰੀ ਨੂੰ ਆਪਣੇ ਸ਼ਬਦਾਂ ਨਾਲ ਦੂਰ ਕਰ ਦਿੰਦਾ ਹੈ। ਖੁਦਾ ਤੁਹਾਨੂੰ ਸਾਰਿਆਂ।